ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਚੌਲਾਂ ਦੇ ਆਟੇ ਦੀ danedaar barfi ਬਣਾਵਾਂਗੇ, ਬਹੁਤ ਵਧੀਆ। ਇਹ ਚੌਲਾਂ ਦਾ ਆਟਾ ਹੈ ਤੇ ਪਾਈ ਆਟਾ ਹੈ। ਤੇ ਆਪਾਂ ਹੁਣ ਅੱਗ ਬਲ ਪਈ ਤੇ ਕੜਾਹੀ ਧਰਾਂਗੇ। ਹੁਣ ਆਪਾਂ ਆਟਾ ਪਾਵਾਂਗੇ। ਇਹਨੂੰ ਆਪਾਂ ਇਸ ਤਰ੍ਹਾਂ ਭੁੰਨਾਂਗੇ ਕਿਰਾਂ ਚੰਗੀ ਤਰ੍ਹਾਂ ਭੁੰਨ ਲਾਂਗੇ, ਸੁੱਕੇ ਨੂੰ ਹੀ ਭੁੰਨਣਾ ਹੈ। ਲਓ, ਆਪਣਾ ਆਟਾ ਥੋੜ੍ਹਾ ਥੋੜ੍ਹਾ ਭੁੱਜ ਗਿਆ, ਥੋੜ੍ਹਾ ਥੋੜ੍ਹਾ ਬਰਾਊਨ ਹੋ ਗਿਆ ਤੇ ਇਹਨੂੰ ਆਪਾਂ ਲਾਹ ਕੇ ਭਾਂਡੇ 'ਚ ਕੱਢ ਲਾਂਗੇ ਤੇ ਕੜਾਹੀ ਸਾਫ਼ ਕਰਕੇ ਫਿਰ ਆਪਾਂ ਦੁੱਧ ਗਰਮ ਕਰਾਂਗੇ। ਹੁਣ ਆਪਾਂ ਇਹਦੇ 'ਚ ਪਰਾਂ 'ਚ ਕੱਢ ਲਾਂਗੇ। ਹੁਣ ਆਪਾਂ ਦੁੱਧ ਪਾਵਾਂਗੇ, ਅੱਧਾ ਕਿੱਲੋ ਦੁੱਧ ਹੈ ਤੇ ਪਾਈਆ ਆਟਾ ਹੈਗਾ। ਇਹਨੂੰ ਚੰਗੀ ਤਰ੍ਹਾਂ ਉਬਾਲਾ ਦਵਾਵਾਂਗੇ।
ਲਓ, ਦੁੱਧ ਕੁਝ ਗਰਮ ਹੋ ਗਿਆ ਤੇ ਆਪਾਂ ਹੁਣ ਖੰਡ ਪਾਵਾਂਗੇ। ਕੌਲੀ ਖੰਡ ਦੀ ਹੈ। ਲਓ, ਖੰਡ ਵੀ ਖੁਰ ਗਈ ਤੇ ਦੁੱਧ ਨੂੰ ਉਬਾਲਾ ਵੀ ਆ ਗਿਆ। ਤੇ ਹੁਣ ਆਪਾਂ ਖੋਪੇ ਦਾ ਬਰਾਦਾ ਪਾਵਾਂਗੇ। ਪੰਜਾਹ ਗ੍ਰਾਮ ਖੋਪਾ ਹੈ, ਆ ਨਾਰੀਅਲ ਹੈ, ਤੇ ਆਪਾਂ ਇਹਦੇ ਨਾਲ danedaar barfi ਬਣੂਗੀ। ਹੁਣ ਆਪਾਂ ਦੇਸੀ ਘਿਓ ਪਾਵਾਂਗੇ। ਦੋ ਚਮਚੇ ਹੋ ਗਏ ਘਿਓ ਦੇ। ਲਓ, ਆਪਣਾ ਘਿਓ ਵੀ ਖੁਰ ਗਿਆ ਵਿੱਚ ਤੇ ਹੁਣ ਆਪਾਂ ਭੁੱਜਿਆ ਹੋਇਆ ਆਟਾ ਪਾਵਾਂਗੇ। ਚੰਗੀ ਤਰ੍ਹਾਂ ਰਲਾ ਲਾਂਗੇ ਆਪਾਂ। ਆਪਾਂ ਚੰਗੀ ਤਰ੍ਹਾਂ ਰਲਾ ਲਿਆ, ਪੂਰਾ ਕਰੜਾ ਹੋ ਗਿਆ ਤੇ ਹੁਣ ਇਹਨੂੰ ਆਪਾਂ ਲਾਹ ਲਾਂਗੇ। ਥਾਲੀ ਨੂੰ ਤੇਲ ਲਾ ਕੇ ਰੱਖਿਆ, ਉਹਦੇ ਚ ਪਾ ਕੇ ਠੰਡਾ ਕਰਕੇ ਫਿਰ ਤੁਹਾਨੂੰ ਦਸ ਪੰਦਰਾਂ ਮਿੰਟਾਂ ਬਾਅਦ ਦਿਖਾਵਾਂਗੇ।
ਹੁਣ ਇਹਨੂੰ ਆਪਾਂ ਇੱਕੋ ਜਿਹਾ ਕਰ ਦਿਆਂਗੇ। ਲਓ, ਆਪਾਂ ਚੰਗੀ ਤਰ੍ਹਾਂ ਸਾਰਾ ਪ੍ਰੈਸ ਕਰ ਲਿਆ। ਹੁਣ ਇਹਨੂੰ ਆਪਾਂ ਠੰਡੇ ਥਾਂ ਰੱਖ ਦਿਆਂਗੇ, ਫਿਰ ਤੁਹਾਨੂੰ ਬਾਅਦ ਚ ਦਿਖਾਵਾਂਗੇ। ਲਓ, ਆਪਣੀ ਬਰਫੀ ਠੰਡੀ ਹੋ ਗਈ, ਅੱਧਾ ਘੰਟਾ ਹੋ ਗਿਆ ਠੰਡੇ ਥਾਂ ਪਈ ਨੂੰ, ਤੇ ਹੁਣ ਆਪਾਂ ਕੱਟਾਂਗੇ। ਹੁਣ ਆਪਾਂ ਇਸ ਤਰ੍ਹਾਂ ਕੱਟ ਦਿਆਂਗੇ। ਲਓ, ਸਾਰੀ ਬਰਫੀ ਕੱਟ ਲਈ ਆਪਾਂ, ਤੇ ਹੁਣ ਆਪਾਂ ਪਲੇਟ 'ਚ ਕੱਢਾਂਗੇ। ਤੇ ਇੱਕ ਦੋ ਪੀਸ ਤਾਂ ਟੁੱਟਦੇ ਹੀ ਹੁੰਦੇ ਐ, ਕਈ ਵਾਰ ਚਾਕੂ ਵੀ ਵੱਜ ਜਾਂਦਾ ਆਪਾਂ ਤੋਂ। ਇਸ ਤਰ੍ਹਾਂ ਕੱਢ ਲਾਂਗੇ ਸਾਰੇ ਪੀਸ ਆਪਾਂ। ਬਹੁਤ ਵਧੀਆ ਪੀਸ ਨਿਕਲਦੇ ਐ।
ਲਓ, ਆਪਾਂ ਸਾਰੀ ਬਰਫੀ ਕੱਢ ਲਈਏ ਤੇ ਬਹੁਤ ਵਧੀਆ ਬਣੀ ਏ, ਤੇ ਆਪਾਂ ਤੁਹਾਨੂੰ ਤੋੜ ਕੇ ਦਿਖਾਵਾਂਗੇ। ਬਹੁਤ ਵਧੀਆ ਬਰਫੀ ਬਣੀ ਹੈਗੀ, ਦਾਣੇਦਾਰ ਬਣੀ ਹੈਗੀ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।